ਤੇ ਬੜੇ ਦਿਨਾਂ ਬਾਅਦ ਅੱਜ ਪੱਗ ਪੁੱਗ ਬੰਨ੍ਹੀ ਆ ਮੰਮੀ ਦੇ ਜਾਣ ਤੋਂ ਬਾਅਦ। ਆਹ ਇਹਦੀ ਕਿੱਟ।
ਇਹ ਇਹਦੀ ਕਿੱਟ ਹੋ ਗਈ।
ਹਾਂ।
ਟਾਈਮ ਬਹੁਤ ਲਵਾਤਾ ਯਾਰ।
ਕੀ ਹਾਲ ਚਾਲ, ਠੀਕ ਠਾਕ ਹੋਵੋਗੇ? ਤੇ ਬੜੇ ਦਿਨਾਂ ਬਾਅਦ ਅੱਜ ਪੱਗ ਪੁੱਗ ਬੰਨ੍ਹੀ ਆ ਮੰਮੀ ਦੇ ਜਾਣ ਤੋਂ ਬਾਅਦ। ਤੇ ਗੱਲ ਕੁੱਲ ਮਿਲਾ ਕੇ ਪਤਾ ਕੀ ਚੱਕਰ ਆ, ਮੰਮੀ ਤੜਕੇ ਠਾ ਦਿੰਦੀ ਹੁੰਦੀ ਸੀ, ਹੁਣ ਤੇ ਸੁੱਤਿਆਂ ਨੂੰ ਕੋਈ ਠਾਉਂਦਾ ਵੀ ਨਹੀਂ, 10-15 ਦਿਨ ਹੋ ਗਏ ਆ। ਸੋ ਅੱਜ ਬੜੀ ਵਧੀਆ ਚੀਜ਼ ਜਿਹੜੀ ਅੱਜ ਹੋਣ ਵਾਲੀ ਫਰੈਂਡੋ, ਆਪਾਂ ਅੱਜ ਮਸ਼ੀਨ ਦੀ ਡਿਲੀਵਰੀ ਆਪਣੀ ਦੀ, ਸਾਈਲੇਜ ਪਾਉਣ ਵਾਲੀ ਦੀ। ਤੇ ਮੱਕੀ ਦਾ ਸੀਜ਼ਨ ਆਪਣਾ ਠੀਕ ਰਿਹਾ, ਵਧੀਆ ਰਿਹਾ, ਚਲੋ ਹਨਾ, ਫਸਟ ਸੀ ਫਿਰ ਵੀ ਬਹੁਤ ਵਧੀਆ ਰਿਹਾ। ਤੇ ਐਦਾਂ ਹੀ ਸਾਈਲੇਜ ਵਾਲੀ ਮਸ਼ੀਨ ਜਿਹੜੀ ਆਪਣੀ ਅੱਜ ਆ ਜਾਣੀ ਆ, ਤੇ ਨਾਲ ਬਣੇ ਰਹੋ ਤੇ ਵੀਰਾਂ ਭਰਾਵਾਂ ਨੂੰ ਸ਼ੇਅਰ ਕਰਿਓ ਇਹ ਵਲੌਗ, ਤੇ ਲੋਕਾਂ ਤੱਕ ਪਹੁੰਚ ਸਕੇ। ਆਪਾਂ ਅਚਾਰ ਪਾਵਾਂਗੇ ਯਾਰ ਹਰ ਕਿਸੇ ਦਾ। ਅਸੀਂ ਕੱਲ੍ਹ ਤੋਂ ਆਪਦਾ ਵੈਸੇ ਅਚਾਰ ਪਾਉਣ ਲੱਗ ਪੈਣਾ, ਮੱਕੀ ਸਾਡੀ ਰੈਡੀ ਆ। ਤੇ ਇਹ ਆਪਣਾ, ਇਹ ਨਾਂ ਨਹੀਂ ਮੈਂ ਤਾਂ ਲੈਣਾ ਉਹ। ਤੇ ਮਿਸਤਰੀ ਆਪਣਾ ਚੱਲੇ ਅਸੀਂ ਅੱਜ, ਅੱਜ ਆਉਣੀ, ਅੱਜ ਕੱਪੜੇ ਪਾਏ ਨਾ, 10 ਦਿਨ ਹੋ ਗਏ ਇਹਨਾਂ ਨੂੰ ਵੇਟ ਕਰਦੇ ਨੂੰ, ਕਹਿੰਦੇ ਮਸ਼ੀਨ ਨਹੀਂ ਆਈ, ਮਸ਼ੀਨ ਨਹੀਂ ਆਈ। ਅੱਜ ਸ਼ਾਮ ਨੂੰ ਪਾਰਟੀ ਚੱਲੂ ਮਿਸਤਰੀ ਵੱਲੋਂ।
ਚੱਲੇ ਚੱਲੇ।
ਸੋ ਚਾਰ ਵਾਲੇ ਟੋਏ ਬੰਦੇ ਆ, ਹਵੇਲੀ ਆਪਣੀ ਕਵਰ ਹੋ ਗਈ ਆ। ਮਿੱਟੀ ਪਾਈ ਦੇ ਮਿੱਟੀ ਵਾਲੇ ਬੰਦੇ ਦੋ ਕਿੰਨੀਆਂ 5-10 ਟਰਾਲੀਆਂ ਸੱਟ ਕੇ ਫਿਰ ਆਏ ਨਹੀਂ ਨਾ। ਸੋ ਉਹ ਜਾ ਤੂੰ ਉਹਦੇ ਨਾਲ ਚਾਰ ਪਟਾ ਲਿਆਈ ਆ ਪਟਾ ਕੇ। ਹੈਂ?
ਪਟਾ ਆਇਆ।
ਗਿਆ ਚੱਲ ਘਰੇ ਉਹ?
ਨਾ ਨਾ, ਉੱਥੇ ਨੱਕਾ ਮੋੜਨ ਗਿਆ।
ਦੋ ਰੇੜੇ ਪੱਟ ਕੇ ਇੱਕ ਹੀ?
ਇੱਕ।
ਇੱਕ ਹੀ ਪੱਟਿਆ?
ਇੱਕ ਕਹਿੰਦਾ ਬਾਹਰ ਪੱਟ ਲਾਂਗੇ ਪਾ ਕੇ।
ਠੀਕ ਆ, ਉਹ ਲੱਗਾ ਹੋਇਆ ਮਿੱਟੀ ਇੱਟਾਂ ਭੋਰਨ?
ਲੱਗਾ, ਕਲੱਚ ਪੰਨੀ ਆਉਂਦਾ ਉਹ।
ਵੇਖ ਵੂਖ ਲੈਣਾ ਸੀ ਉਹਨੂੰ ਵੀ।
ਇੱਕ ਤਾਂ ਗਿਆ ਗੇੜਾ ਗੂੜਾ ਕੱਢ ਆਇਆ।
ਹਾਂ। ਸੋ ਚਲੋ ਮਿੱਤਰੋ, ਗੱਡੀ ਆ ਗਈ ਬਾਹਰ ਤੇ ਆਪਾਂ ਚੱਲਦੇ ਆਂ। ਡਿਲੀਵਰੀ ਆ ਯਾਰ, ਬੜੇ ਮੈਨੂੰ ਚਾਅ ਸੀ, ਮੇਰੇ ਯਾਰ ਦੋਸਤ ਕਈ ਜਾਣਗੇ, ਕਈ ਨਹੀਂ ਹੁਣ ਪਹੁੰਚੇ, ਕਈ ਨਹੀਂ ਹੈਗੇ ਵਿੱਚ, ਤੇ ਮੈਂ ਕਹਿਣਾ ਵੀ ਨਹੀਂ ਯਾਰ, ਕਿਉਂਕਿ ਖੁਸ਼ੀ ਉਹ ਹੁੰਦੀ ਆ ਜਿਹੜੀ ਤੁਹਾਡੇ ਬਿਨਾਂ ਦੱਸੇ ਕੋਈ ਤੁਹਾਡੇ ਕੋਲ ਪਹੁੰਚ ਜੇ ਯਾਰ, ਹੈ ਨਾ। ਸਾਰਿਆਂ ਨੂੰ ਪਤਾ ਹੀ ਅੱਜ ਮਸ਼ੀਨ ਲੈਣ ਜਾਣਾ, ਮੇਰੇ ਯਾਰਾਂ ਨੂੰ ਖਾਸ। ਤੇ ਚਲੋ ਕੋਈ ਨਹੀਂ, ਹੈ ਨਹੀਂ ਗੇ, ਬਿਜ਼ੀ ਹੋਣੇ ਆ, ਚਲੋ ਮੈਂ ਇਹ ਚੀਜ਼ ਇਗਨੋਰ ਕਰਦੇ ਆਪਾਂ। ਤੇ ਖੁਸ਼ੀ ਬੜੀ ਅੱਜ ਮਸ਼ੀਨ ਲੈ ਕੇ ਆਉਣੀ ਆ। ਅੱਜ ਦਾ ਦਿਨ ਹੀ ਪੱਗ ਬੰਨ੍ਹੀ, ਮੈਨੂੰ ਲੱਗਦਾ ਫੇਰ 2 ਮਹੀਨੇ ਨਹੀਂ ਬੰਨ੍ਹੀ ਜਾਣੀ। ਸੋ ਮਿਲਦੇ ਆਪਾਂ ਜਗ੍ਹਾ ਅਗਲੀ ਸਟੋਰੀ ਮੰਮੀ ਦੇ ਨਾਲ ਵੇਖੋ ਤੁਸੀਂ। ਮੰਮੀ ਦਾ ਵਲੌਗ ਵੀ ਵਿੱਚ ਹੀ ਆ, ਕਿਉਂਕਿ ਮੰਮੀ ਜ਼ਰੂਰੀ ਆ, ਮੰਮੀ ਬਿਨਾਂ ਆਪਾਂ ਕੁਛ ਨਹੀਂ ਯਾਰ। ਮੋਟਾ ਗੱਡੀ ਸਟਾਰਟ ਕਰ ਚੁੱਕੇ ਆ ਤੇ ਓਕੇ ਯਾਰ ਵੋਟਾਂ, ਮਿਲਦੇ ਆ ਅਗਲੀ ਸਟੋਰੀ।
ਹਾਂਜੀ, ਤੇ ਲੋ ਇਸ ਤਰ੍ਹਾਂ ਇਹ ਮਸ਼ੀਨ ਦੇ ਬਲੇਡ ਲੱਗ ਜਾਂਦੇ ਆ, ਮਤਲਬ ਬਲੇਡ ਲਾਹੁਣ ਦੀ ਲੋੜ ਨਹੀਂ ਇਹਦੇ ਉੱਤੇ, ਆਹ ਸਾਹਣ ਜਿਹੀ ਲੱਗੀ ਹੋਈ ਆ। ਇਹ ਸਾਹਣ ਨੂੰ ਥੋੜ੍ਹਾ ਜਿਹਾ ਟਾਈਟ ਕਰਕੇ ਤੇ ਇਹਨੂੰ ਐਂ ਹਲਕਾ ਹਲਕਾ ਰੋਲ ਕਰੀ ਜਾਣਾ, ਐਂ ਰੋਲ ਕਰੀ ਜਾਣਾ ਵੀ ਤਾਂ ਜੋ ਇਹ ਹੌਲੀ ਹੌਲੀ ਪਰੇ ਨੂੰ ਤੁਰੀ ਜਾਊਗੀ। ਤੇ ਇਹ ਅੰਕਲ ਹੋਣੀ ਸਾਨੂੰ ਦੱਸਣ ਡਏ ਵੀ ਇਹ ਸਾਹਣ ਕਿਵੇਂ ਲਾਉਣੀ ਆ, ਕਿਵੇਂ ਨਹੀਂ ਲਾਉਣੀ, ਵੀ ਇਹਨੂੰ ਕਿੰਨਾ ਕੁ ਟਾਈਟ ਕਰਨਾ, ਕਿੰਨਾ ਨਹੀਂ ਟਾਈਟ ਕਰਨਾ। ਤੇ ਉਹ ਅਸੀਂ ਮਾੜਾ ਜਿਹਾ ਚੀਜ਼ਾਂ ਹੁਣ ਸਮਝਣ ਡਏ ਆ, ਸਾਨੂੰ ਦਿਖਾ ਰਹੇ ਇੱਕ ਵਾਰੀ ਅੰਕਲ ਹੋਣੀ। ਬਾਕੀ ਮਸ਼ੀਨ ਇਹਨਾਂ ਨੇ ਪ੍ਰੋਪਰ A to Z ਤਿਆਰ ਕਰ ਦਿੱਤੀ ਆ। ਬਾਕੀ ਨਿੱਕੀ ਨਿੱਕੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਤੁਹਾਨੂੰ ਪਤਾ ਮਿਸਤਰੀਆਂ ਨੇ, ਉਹਨਾਂ ਨੇ ਉਹ ਏਜੰਸੀਆਂ ਵਾਲਿਆਂ ਵਾਂਗੂ ਜੇ ਗੱਡੀ ਤਾਂ ਖੜ੍ਹੀ ਹੁੰਦੀ ਆ, ਮਤਲਬ ਦਿੰਦਿਆਂ ਦਿੰਦੇ ਸ਼ਾਮ ਕਰ ਦਿੰਦੇ, ਉਹ ਗੱਲ ਨਹੀਂ ਇਹਨਾਂ ਦੀ ਵੀ ਮਸ਼ੀਨ ਤਾਂ ਆਪਣੀ ਬਣੀ ਖੜ੍ਹੀ, ਪਰ ਇਹਨਾਂ ਨੇ ਆਹ ਨਿੱਕੀਆਂ ਨਿੱਕੀਆਂ ਚੀਜ਼ਾਂ ਦੱਸਦੇ ਕਰਦੇ, ਟਾਈਟ ਕਰਦੇ, ਚਲਾਉਂਦਿਆਂ ਕਰਦਿਆਂ, ਉਹਨਾਂ ਨੂੰ ਦੱਸਦੇ ਕਰਦੇ ਇਹਨਾਂ ਨੇ ਸਾਨੂੰ ਸ਼ਾਮ ਪਾ ਦੇਣੀ ਆ। ਇਹ ਜੇ ਸਾਨੂੰ ਇੱਥੇ ਸ਼ਾਮ ਪੈ ਗਈ ਤੇ ਅਸੀਂ ਤਾਂ ਰਾਤ ਨੂੰ ਘਰੇ ਪਹੁੰਚਾਂਗੇ। ਰਾਤ ਨੂੰ ਹੁਣ ਪਤਾ ਨਹੀਂ ਕਿਹੜੇ ਵੇਲੇ ਘਰੇ ਪਹੁੰਚਾਂਗੇ। ਬਾਕੀ ਵੇਖੋ ਕਿਆ ਕੰਮ ਬੜਾ ਸੌਖਾ ਜੇ, ਇਹਨੂੰ ਸਾਹਣ ਨੂੰ ਲਾਉਣਾ, ਇਹਦੇ ਬਲੇਡ ਨੂੰ ਕਰਨ ਆ ਪਿੱਛੇ।
ਲਿਆਓ ਅੰਕਲ, ਆ ਇੱਕ ਆ ਫੜ ਇੱਧਰ।
ਗਲੀਸ ਗਨ ਹੋ ਗਈ।
ਫੋਟੋ ਖਿੱਚਣੀ ਆ?
ਨਹੀਂ ਨਹੀਂ, ਫੋਟੋ। ਆ ਇਹਦੀ ਕਿੱਟ।
ਇਹ ਇਹਦੀ ਕਿੱਟ ਹੋ ਗਈ।
ਗੋਟੀਆਂ ਚਾਬੇ ਬੰਨੇ। ਅੱਛਾ, ਹੋਰ ਕੁਝ ਗਿਫਟ?
ਉਹ ਚਾਬੀਆਂ।
ਔਰ ਅੰਕਲ ਦੀ ਐਨਕ।
ਆ ਰੈਂਚ।
ਰੈਂਚ।
ਲੈ ਵੀ ਮਿੱਤਰਾ, ਹੋਰ ਵੀ ਫੜਾਓ ਅੰਕਲ।
ਚੱਕ ਮੋਟੇ, ਕਿਹੜਾ ਪਾਨਾ ਢਿੱਲਾ ਕਰਨਾ, ਦੱਸ ਤੂੰ।
ਇਹ ਪਾਨੇ ਵਾਲਾ ਸੈੱਟ, ਵਾਹ ਜੀ ਵਾਹ। ਇੱਧਰ ਕੰਮ ਸਿਰਾ ਹੋ ਗਿਆ ਕਹਿੰਦੇ।
ਆ ਗੋਟੀ ਬੰਦਾ ਨਾ, ਗੋਟੀ ਵੀ ਮਿਲੀ ਵੀਰੇ ਸਾਨੂੰ।
ਹਾਂਜੀ।
ਇਹਦਾ ਛਾਂਗਣਾ ਅੱਜ ਮੈਂ।
ਆ ਪੇਚਕਸ ਵੱਡਾ।
ਸਿੰਮ ਬਾਈ ਨੂੰ ਛਾਂਗਣਾ ਮੈਂ।
ਓਰੀਜਨਲ ਕੁਆਲਿਟੀ ਦੇ ਆ। ਓਹੋ।
ਆਹ ਤਾਂ ਮੇਨ ਚੀਜ਼ ਰਹਿ ਗਈ।
ਸਿਰ ਤੇ ਛੱਡਣਾ ਅੱਜ ਮੈਂ।
ਇਹ ਆ ਸੈਮ ਬਰਾੜ ਹਥੌੜਾ, ਸਾਡਾ ਹਥੌੜਾ।
ਮੇਰੇ ਭਰਾ ਦੇ ਹਥੌੜਾ ਅੰਕਲ, ਹਥੌੜਾ।
ਹਥੌੜਾ, ਸੈਮ ਬਰਾੜ ਹਥੌੜਾ।
ਅੰਕਲ ਹਥੌੜਾ।
ਹਥੌੜਾ।
ਮਸ਼ੀਨ ਰੈਡੀ ਹੋ ਗਈ ਅੰਕਲ ਕੋਲੋਂ ਤੇ ਮੈਂ ਦੀਂਹਦਾ ਨਹੀਂ ਪਿਆ, ਲਾਈਟ ਕਰੋ ਮੇਰੇ ਤੇ।
ਗੱਗੂ, ਤੂੰ ਨਹੀਂ ਦੀਂਹਦਾ ਪਿਆ।
Very good, thank you Sam bro. ਤੇ ਉਧਰ ਇਹ ਅੰਕਲ ਹੋਣਾਂ ਨੇ ਬਣਾਈ ਆ।
ਹਾਂ, ਅੰਕਲ ਹੋਣੀ ਤਾਂ ਦੀਂਹਦੇ ਆ, ਅੰਕਲ ਦਾ ਤਾਂ ਕੋਈ ਚੱਕਰ ਹੀ ਨਹੀਂ।
ਅੰਕਲ ਕੱਲ੍ਹ ਨੂੰ
ਗੱਗੂ ਦੇ ਮਾਰ ਲੈ।
ਪਰ ਸਾਨੂੰ ਐ ਆ ਕਿ ਸਾਡੀ ਮਾਤਾ ਹੈ ਨਹੀਂ ਘਰੇ, ਨਹੀਂ ਤਾਂ ਵਿਚਾਰੀ ਨੇ ਤੇਲ ਚੋਣਾ। ਇਹਨੇ ਵੀ ਆਉਣਾ, ਮਸ਼ੀਨ ਚਲਾਉਣ ਆਏਗਾ। ਇਹ ਲਿਆਉਣਾ, ਲੈ ਕੇ ਆਏ ਅੰਕਲ। ਇਹਦੇ ਨਾਲ ਭੂਆ ਭਾਵੇਂ ਨਾਨਕੇ ਸਾਡੇ ਗਵਾਂਢ ਆ। ਉਹਨਾਂ ਨੂੰ ਮਿਲ।
ਪਿੰਡ ਆਏ?
ਆ ਉੱਤੇ ਸਮਾਨ ਰੱਖ ਕੇ ਆ, ਗੱਡੀ 'ਚ ਰੱਖ ਸਾਰਾ ਸਮਾਨ ਜਾ।
ਨਾਨਕੇ ਕਿਹੜੇ ਪਿੰਡ ਆ?
ਨਾਨਕੇ ਦੱਸ ਦੇ, ਸਮਾਨ ਰੱਖਿਆ।
ਲੈ ਵੀ ਨੌਜਵਾਨ ਚੋਬਰ ਕਹਿੰਦੇ ਮੇਰੇ ਵੀਰੋ, ਲੈ ਕੇ ਜਾਂਦੇ ਹੋਏ ਸਮਾਨ ਸਾਰਾ। ਸੱਟੋ, ਸੱਟੋ ਵਿੱਚ ਡਿੱਗੀ ਦੇ ਸਮਾਨ ਸਾਰਾ। ਵੀਰੇ, ਇੱਧਰ ਡਿੱਗੀ 'ਚ।
ਅਸੀਂ ਜਾਣਾ ਨਹੀਂ ਸਮਾਨ ਲੈ ਕੇ। ਊਂ ਕਰਾਈ ਸੀ।
ਲੈ।
ਛੱਲੇ ਕੱਢ ਲੈ।
ਕੋਨੀ ਹਾਲ। ਆ ਸਮਾਨ ਰੱਖੋ, ਹਥੌੜੇ ਧੂੜੇ ਰੱਖੋ ਵਿੱਚ। ਦੰਦ ਕੱਢੀ ਜਾਂਦੇ ਹੁਣ ਵੇਖ ਲੈ।
ਓਏ।
ਕਿਉਂ ਭੋਰੂ ਪ੍ਰਤਾਪ ਬਣਦੇ ਹੁੰਦੇ ਨੇ?
ਮੈਂ ਨਹੀਂ ਜਾਣਾ।
ਭੋਰੂ ਪ੍ਰਤਾਪ ਕਾਹਤੋਂ ਬਣਦੇ ਹੁੰਦੇ ਨੇ? ਹੈਂ, ਹੁਣ ਅਸੀਂ ਦੱਸਾਂਗੇ ਨਾ ਹੁਣ ਫੇਰ।
ਤੇਰੀ ਪਤਾ ਹੀ ਹੈ ਸਾਰਿਆਂ ਨੂੰ।
ਹਾਂ।
ਦੱਸ ਦੇ, ਨੋ ਪ੍ਰੋਬਲਮ ਬ੍ਰੋ।
ਪੱਕੀ ਗੱਲ ਆ?
ਹਾਂ, ਦੱਸ ਦੇ।
ਸਹੁੰ ਖਾ ਲਾ।
ਸਹੁੰ ਲੱਗੇ।
ਗੁਰੂ ਘਰ ਦੀ।
ਗੁਰੂ ਘਰ ਦੀ ਸਹੁੰ ਕਿਉਂ ਖਾ? ਸਹੁੰ।
ਬਈ ਸੱਚ ਦੱਸਣਾ।
ਦੱਸ ਦੇ ਕੀ ਦੱਸਣਾ।
ਮੋਟੇ, ਜੇ ਤੈਨੂੰ ਸਹੁੰ ਆ ਤੇ ਭਰਜਾਈ ਦੀ, ਜੇ ਤੂੰ ਕਲਿੱਪ ਨਾ ਪਾਈ।
ਨਹੀਂ, ਕੋਈ ਨਹੀਂ, ਪਰ ਦੱਸ ਤੂੰ।
ਭਰਜਾਈ ਦੀ ਸਹੁੰ ਪਾਉਣੀ ਆ।
ਤੂੰ ਦੱਸ ਜਿਹੜੀ ਗੱਲ ਦੱਸਣੀ, ਸਾਡੇ ਹੱਥ 'ਚ ਚੀਜ਼ ਆ, ਅਸੀਂ ਕੱਟ ਦਿਆਂਗੇ।
ਕੱਟ ਦਿਆਂਗੇ।
ਆਹੋ, ਸਾਨੂੰ ਕਾਹਦੇ ਰੋਹ ਮਾਰਦਾ? ਇੱਧਰ ਕਿਹੜਾ ਲਾਈਵ ਚੱਲਦਾ ਪਿਆ ਕੀ ਤੇ ਭੈਣ ਆ, ਜਿਹੜੀ ਚੀਜ਼ ਲੰਘ ਗਈ, ਲੰਘ ਗਈ। ਲਓ ਵੀ ਮਸ਼ੀਨ ਤਿਆਰ ਆਲਮੋਸਟ, ਬਾਕੀ ਨਿੱਕੀਆਂ ਨਿੱਕੀਆਂ ਚੀਜ਼ਾਂ ਰਹਿ ਗਈਆਂ, ਉਹ ਵੇਖ ਲਈਏ ਕਰਕੇ ਹੁਣ।
ਕਹਿੰਦੇ ਨਹੀਂ ਲਾਹੁਣੇ ਪੈਂਦੇ ਗੇ। ਪੱਕਾ ਹੀ ਆ ਕੰਮ। ਆ ਪੁਰਾਣੇ ਆ, ਪਹਿਲਾਂ ਇਦਾਂ ਦਾ ਕਟਰ ਸੀਗਾ। ਉਹ ਕਿੰਨਾ ਚੇਂਜ ਕੀਤਾ। ਆ ਵੇਖ ਕਿੱਦਾਂ।
ਆ ਪਹਿਲਾਂ ਇਸ ਤਰ੍ਹਾਂ ਦਾ ਕਟਰ ਸੀਗਾ ਜਿਹਨੂੰ ਐਂ ਘੁਮਾਇਆ ਜਾਂਦਾ ਸੀ।
ਕਿੰਨਾ ਚੇਂਜ।
ਹੁਣ ਉਹ ਕਰਤਾ।
ਲੱਸੀ ਮੋਟਾ 7, 10 ਪੈਕਟ ਪੀ ਗਿਆ।
ਠੰਡੇ ਰਵੇ ਠੰਡਾ, ਬੰਦਾ ਗਰਮ ਨਹੀਂ ਹੁੰਦਾ।
ਡਰਾਈਵਰ ਵੇਖ ਆਪਣਾ।
ਹੈਂ?
ਆਪਣਾ ਡਰਾਈਵਰ ਵੀ ਬੈਠਾ ਨਾਲ।
ਉਹ ਕੰਡਕਟਰ ਸੀਟ ਤੇ ਬੈਠਾ ਤੇ।
ਹਾਸਾ ਆਉਂਦਾ ਉੱਤੇ।
ਹੈਂ?
ਚੱਲੀ ਜਾਂਦੀ ਆ ਬੈਂਚ।
ਦੀਵਾਲੀ ਆ।
ਦੀਵਾਲੀ ਕਿੱਧਰ, ਕਦੋਂ?
ਹੈਂ? ਦੀਵਾਲੀ ਐਸ ਸਾਲ ਆਉਣ ਵਾਲੀ ਆ।
ਆਹੋ।
ਸਤੰਬਰ ਮਹੀਨੇ ਨੂੰ ਆ ਜਾਣੀ ਆ। ਸਿਆਲਾਂ ਚ ਆਊਗੀ ਦੀਵਾਲੀ। KS ਮਠਾੜੂ।
ਜਮਾਂ ਛੱਤ ਖਹਿੰਦੀ ਆ ਓਏ ਜਮਾਂ। ਓ ਡਰਾਈਵਰ।
ਓ ਬਾਈ, ਉਹ ਗਰਾਰੀਆਂ ਹੀ ਘੁਮਾਉਣੀਆਂ ਸੀ।
ਗੇਅਰ ਚੈੱਕ ਕਰ ਲਾ ਮਾੜੇ ਕੁ। Gear check.
ਸੋਹਣੇ ਆ ਕਹਿੰਦਾ ਗੇਅਰ। ਘੈਂਟ ਆ।
ਨਾਲ ਦੀ ਸੀਟ।
ਲਓ ਵੀ ਅੰਕਲ ਜੀ ਨਾਲ ਹੀ ਡੱਬਾ ਚੱਕ ਲਿਆਏ, 5 ਕਿਲੋ ਲੱਡੂਆਂ ਦਾ ਡੱਬਾ, ਜਾ ਭੱਜ ਕੇ ਖਾਓ। ਵਾਹਿਗੁਰੂ ਕਰੋ ਅਰਦਾਸ, ਵਾਹਿਗੁਰੂ।
ਆਇਆ।
ਥੱਲੇ ਉਤਰ ਆਓ। ਵਾਹਿਗੁਰੂ, ਵਾਹਿਗੁਰੂ ਮੇਰਾ ਕਰੀਂ ਪਾਤਸ਼ਾਹ।
ਇਹਨੇ ਮੋੜੇ ਨਾ। ਆਹ ਖਾਣੇ।
ਮੈਨੂੰ ਤੈਨੂੰ ਕਿੰਨੇ ਮਿਲੇ?
ਦੋ ਖਾਣੇ ਆ, ਹੁਣੇ ਖਾ ਸਾਹਮਣੇ।
ਅੱਧਾ ਅੱਧਾ ਕਰਕੇ
ਖਾਓ ਦੋ ਦੋ ਆਪੇ।
ਇੱਕ ਆ ਸਾਡੀ ਆਡੀਅੰਸ ਲਈ, ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ।
ਖਵਾਇਆ ਤਾਂ ਹੈ ਨਹੀਂ, ਉਮਰ ਹੱਥ ਜਿਹਾ ਲਾ ਕੇ ਲੈ ਗਿਆ। ਮੈਂ ਕੈਮਰੇ ਨਾਲ ਟੱਚ ਜਿਹਾ ਕਰਾ ਕੇ ਲੈ ਗਿਆ, ਖਵਾਇਆ ਹੈ ਨਹੀਂ। ਚਲੋ ਵੀਰ ਜੀ, ਸੈਮ ਬਰਾੜ ਹੋਣੀ ਮੈਸੇਜ ਕਰ ਲਿਓ ਵੀਰ ਨੂੰ ਆਈਡੀ ਤੇ, ਕੱਲੇ ਕੱਲੇ ਦੇ ਘਰੇ ਲੱਡੂ ਕਿਲੋਆਂ ਕਿਲੋਆਂ ਦਾ ਪਾਰਸਲ ਕਰ ਦੇਣਗੇ। ਜਿਹੜਾ ਜਿਹੜਾ ਮੈਸੇਜ ਕਰੂਗਾ ਸੈਮ ਬਰਾੜ।
ਲਿਆ ਭਰਾਵਾ ਪਹਿਲਾਂ।
ਸੈਮ ਬਰਾੜ ਨੂੰ ਮੈਸੇਜ ਕਰ। ਹਾਰ ਹੂਰ ਨਹੀਂ ਲਾਏ। ਆ ਵੇਖੀਂ ਮਾਰੂਗਾ ਹੀ ਵਿੱਚ। ਆ ਘੁਮਾ ਦੇ। ਬੈਲਟਾਂ ਲਾਹੀਆਂ ਇਹਦੀਆਂ, ਤਾਂ ਨਹੀਂ ਚਲਾ ਰਿਹਾ। ਇਹ ਪਿੰਡ ਇਹ ਛੱਡ ਕੇ ਆਉਣਗੇ, ਪਿੰਡ ਇਹ ਛੱਡ ਕੇ ਆਉਣਗੇ।
ਇੱਕ ਵਾਰ ਵੇਖਣ ਲੱਗੇ ਚਲਾ ਕੇ।
ਇੰਨੀ ਸਪੀਡ ਵਾ?
ਨਹੀਂ, ਇੰਨੀ ਸਪੀਡ ਆ, ਪੰਜ ਗੇਅਰ ਨੇ ਇਹਦੇ, ਇਹਦੇ ਲੋ ਸਪੀਡ ਆ।
ਮਾਰਦੀ। ਟਾਈਮ ਬਹੁਤ ਲਵਾਤਾ ਯਾਰ।
ਟਾਈਮ ਲੱਗ ਗਿਆ ਬ੍ਰੋ, ਟਾਈਮ ਇਹ ਆ ਵੀ
ਟਾਈਮ ਰਾਤ ਦਾ 1 ਵੱਜ ਗਿਆ। 1 ਵੱਜ ਗਿਆ ਰਾਤ ਦਾ।
ਹਾਰਨ ਮਾਰਦੀ ਹੁੰਦੀ ਆ।
1 ਵੱਜ ਗਿਆ।
ਹੋ ਗਿਆ ਜੀ।
12:45 ਮਤਲਬ ਇੰਗਲਿਸ਼ 'ਚ ਕੀ ਕਹਾਂਗੇ? ਕੁਆਟਰ To 1।
ਕੁਆਟਰ ਟੂ 1। Quarter to 1।
1।
ਔਰ ਉੱਥੋਂ ਤੁਰੇ ਸੀ ਆਪਾਂ 8 o'clock Balkaran, 8 ਵਜੇ ਤੁਰੇ ਸੀ।
8 ਵਜੇ ਤੁਰੇ।
9, 10, 11, 12, 1, 5 ਘੰਟੇ।
5 ਘੰਟੇ ਹੋ ਗਏ।
5 ਘੰਟੇ ਦੇ।
55।
6 ਘੰਟੇ।
6 ਘੰਟੇ, 55 ਕਿਲੋਮੀਟਰ ਦਾ ਸਫ਼ਰ।
ਉਹ ਦਿਨ ਚੜ੍ਹਦੀ ਆਉਂਦੀ ਉਧਰੋਂ ਵੀ ਹੁਣ।
ਉਹ ਵੇ ਆ ਗਈ। ਸਾਰਾ ਪਿੰਡ ਸੁੱਤਾ ਈ।
ਪਿੰਡ
ਮੰਮੀ ਹੋਣੀ ਨਹੀਂ ਉੱਧਰ, ਉਹਨਾਂ ਨੇ 5:30 ਹੋ ਗਏ, ਫੋਨ ਲਾਓ। ਸਵੇਰ ਦੇ 5:30 ਆ।
ਉੱਠ ਖੜੇ ਹੋਣਗੇ, ਉਧਰ ਨੂੰ ਵੀ ਲਾ ਲਓ ਕਾਲ।
ਹੁਣ ਉੱਤੇ
ਹਾਲੇ ਕਿਹੜਾ ਐਡੀ ਛੇਤੀ ਚਾੜ੍ਹ ਲਿਆਊਗਾ। ਭੱਜਦੀ ਨਹੀਂ ਨੇ ਆ।
ਇਹ ਤਾਂ 5 ਘੰਟੇ ਲੱਗ ਗਏ ਸਾਨੂੰ।
ਸਾਨੂੰ 5 ਘੰਟੇ ਲੱਗ ਗਏ ਆਉਂਦੇ ਆਉਂਦੇ ਨੂੰ।
ਅੱਛਾ, ਬਸ ਆਦਿਲ ਫੁੱਲ ਸਪੀਡ ਤੇ ਆ।
ਹਾਂ।
ਨਹੀਂ, ਇਹ ਫੁੱਲ ਸਪੀਡ ਕੀਤੀ ਨਹੀਂ ਉਹਨੇ। ਉਹ ਕਹਿੰਦਾ ਮਾੜੀ ਚਲਾ ਕੇ ਨਾ ਨੌਲੇਜ ਆ ਜੂਗੀ ਤੇ ਜਾ ਪਏ।
ਔਖਾ ਕੰਮ। ਰਜੀਤੀ ਨੂੰ ਫੋਨ ਲਾਇਆ, ਰਜੀਤੀ ਉੱਠੀ ਨਹੀਂ ਹੋਣੀ ਹਲੇ।
ਮੰਨੀ ਨੂੰ ਨਾਲ।
ਉੱਥੇ ਵੀ ਚੱਲ ਗਏ ਸੀ ਪਹਿਲਾਂ।
ਦੋ ਬੰਦ ਬੰਦ ਕੀਤੇ ਨੇ।
ਹੋ ਹੋ।
ਚੱਲ ਪਿੱਛੇ ਹੋ ਜਾ। ਕੱਢ ਵੀ ਕਲਿੱਪ।
ਪਿੱਛੇ ਹੋ ਜਾ, ਪਿੱਛੇ।
ਪਿੱਛੇ ਹੋ ਜਾ।
ਪਿੱਛੇ ਹੋ ਜਾ, ਪਿੱਛੇ ਹੋ ਜਾ।
ਆ ਤਾਰਾਂ ਸੌਖੀ।
ਕਟਰ ਹੀ ਬਹੁਤ ਵੱਡਾ।
ਮੈਨੂੰ ਲੱਗਦਾ ਆਪਣਾ ਬੂਹਾ ਛੋਟਾ ਤੇ ਲੱਗੇ। ਬੂਹਾ ਨਹੀਂ ਛੋਟਾ ਆਪਣਾ।
ਨਹੀਂ ਨਹੀਂ, ਬੂਹਾ ਨਹੀਂ ਛੋਟਾ, ਬੂਹਾ ਤਾਂ ਵੱਡਾ ਹੀ ਆ।
ਮੰਮੀ ਨੇ ਚੱਕਿਆ, ਮੰਮੀ ਨੇ। ਮੰਨੀ ਨੇ ਚੱਕਿਆ।
ਓ ਰੁਕ ਜੀ, ਰੁਕ ਜੀ। ਚੜ੍ਹਨਾ ਪੈਣਾ। ਓ ਰੁਕ ਜਾ।
ਖੜ ਜਾ ਸੋਖੀ, ਡੰਡਾ ਲੈ ਕੇ ਆਉਂਦਾ ਗੱਗੂ।
ਆਪਣੀ ਉਹਦੀ ਵਾਈਫਾਈ ਵਾਲੀ ਤਾਰ ਟੁੱਟ ਜਾਣੀ, ਹੋਰ ਕੁਛ।
ਚੜ੍ਹਨ ਨੂੰ ਦੋ ਪਾਸੇ ਥਾਂ ਹੀ ਆ ਉਹਦੇ, ਪੌੜੀਆਂ ਬਣੀਆਂ ਚੜ੍ਹਨ ਨੂੰ।
ਚੱਲ ودھیا۔
ਓਏ।
ਆਹ ਪੌੜੀਆਂ ਕਿੰਨੀਆਂ ਸੋਹਣੀਆਂ ਬਣੀਆਂ। ਆਪਾਂ ਤਾਂ ਅੱਜ ਸਵੇਰੇ, ਅੱਜ ਇਹਦੇ ਤੇ ਚੜ੍ਹ ਚੜ੍ਹ ਵੇਖਣਾ ਚਾਹੀਦਾ। ਭਾਈ ਆਪਾਂ ਚੜ੍ਹ ਚੜ੍ਹ ਵੇਖਣਾ, ਇਹਦੀ ਚੜ੍ਹ ਚੜ੍ਹ ਵੇਖਣਾ ਅੱਜ। ਮੰਨੀ ਵੇਖ ਲੈ, ਮਸ਼ੀਨ ਆਪਣੀ ਆਈ ਨੀ। ਪਾਈਪਾਂ ਲੈ, ਪਾਈਪਾਂ ਚੱਕ ਲਾ।
ਓ ਪਾਈਪਾਂ, ਓ ਪਾਈਪਾਂ। ਨਹੀਂ, ਪੂਰੀ ਪੂਰੀ ਲੰਘਣਾ ਕਟਰ। ਓਏ ਆ। ਲੰਘ ਗਈ। ਕਰਤੀ ਨਾ ਸੈੱਟ। ਹਾਂ। ਤੇ ਲਓ ਜੀ, ਫਾਈਨਲੀ ਘਰੇ ਆ ਗਈ ਮਸ਼ੀਨ ਤੇ ਹੁਣ ਮਸ਼ੀਨ ਨੂੰ ਡੱਕ ਦਈਏ, ਲਾ ਦਈਏ। ਸਾਰਾ ਪਰਿਵਾਰ ਮਿਸ ਕਰ ਰਿਹਾ ਮੰਮੀ ਨੂੰ। ਜੇ ਮੰਮੀ ਹੁੰਦੀ ਤੇ ਜ਼ਿਆਦਾ ਚਾਅ ਹੋਣਾ ਸੀ। ਚਲੋ, ਹੁਣ ਮੰਮੀ ਬਾਹਰ ਆ ਤੇ ਇਹਦੇ ਕਰਕੇ ਵੀ ਆਪਾਂ ਨੂੰ ਚਾਅ ਤਾਂ ਕਰਨਾ ਹੀ ਪੈਣਾ। ਤੇ ਚਲੋ, ਮਸ਼ੀਨ ਆ ਗਈ ਆਪਣੀ, ਇਹ 4x4 ਆਲ ਹਾਈਡ੍ਰੋਲਿਕ ਆ। ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਮਸ਼ੀਨ ਨੂੰ ਦਈਏ ਸਾਂਭ, ਵਿਚਾਰੀ ਨੂੰ ਅੰਦਰ ਲਾ ਦਈਏ। ਸਾਡੀਆਂ ਤਾਂ ਸਾਰੀਆਂ ਤਾਰਾਂ ਤੂਰਾਂ ਇੱਕ ਵਾਰੀ ਪੱਟ ਤੀਆਂ ਨੇ ਘਰੇ ਆਉਂਦੀ ਨੇ। ਤੇ ਉਧਰੋਂ ਦੂਜੀ ਵਿਚਾਰੀ ਆ ਸਵਿਫਟ ਦੀਆਂ ਵੀ ਚੂੰ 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 ਕਰਾਤੀ ਆ। ਸਵਿਫਟ ਵੀ ਸਾਈਡ ਤੇ ਕਰਨੀ ਪੈਣੀ ਆ। ਵੜਦੀ ਔਖੀ ਆ ਮਾੜੀ ਜਿਹੀ ਹਲੇ, ਕਿਉਂਕਿ ਇਹਦਾ ਕਟਰ ਵੀ ਮਤਲਬ ਲਹਿ ਤਾਂ ਜਾਂਦਾ ਤੇ ਪਰ ਲਾਹੁਣ ਦੀ ਉਹਨੂੰ ਲੋੜ ਨਹੀਂ ਪੈਂਦੀ, ਕਿਉਂਕਿ ਕਟਰ ਇਹਦਾ ਛੋਟਾ ਹੀ ਆ। ਦੂਜੀਆਂ ਆਮ ਝੋਨੇ ਕਣਕ ਵਾਲੀ ਮਸ਼ੀਨ ਦਾ ਕਟਰ ਵੱਡਾ ਹੁੰਦਾ ਇਹਦੇ ਨਾਲ ਦੁੱਗਣਾ, ਤੇ ਇਹਦਾ ਕਟਰ ਤਾਂ ਜਿਵੇਂ ਛੋਟਾ ਹੀ, ਇਹਨੇ ਚਾਰ ਸਿਆੜ ਇਕੱਠੇ ਲਿਜਾਣੇ ਹੁੰਦੇ ਆ। ਤੇ ਇਹਦਾ ਇੱਕ ਹੋਰ ਫਾਇਦਾ ਮੈਂ ਤੁਹਾਨੂੰ ਦੱਸ ਦਿੰਦਾ, ਇਹਨੂੰ ਲਿਜਾਣ ਨੂੰ ਨਾ, ਇਹਨੂੰ ਇਹਦੇ ਵਿੱਚ ਜਦੋਂ ਵੜਦੀ ਆ, ਲੇਬਰ ਲਾਉਣ ਦੀ ਲੋੜ ਨਹੀਂ ਪੈਂਦੀ, ਰਾਹ ਬਣਾਉਣ ਦੀ ਲੋੜ ਨਹੀਂ ਪੈਂਦੀ, ਇਹ ਆਪਦੇ ਰਾਹ ਆਪੇ ਬਣਾ ਲੈਂਦੀ ਆ। ਮਗਰ ਟਰਾਲੀ ਪਾ ਕੇ ਟੌਰ ਨਾਲ ਇਹਨੇ ਆਪੇ ਵੜਦੀ ਜਾਣਾ, ਲੇਬਰ ਦੀ ਤੁਹਾਡਾ ਜਮਾਂ ਹੀ ਦਿੱਕਤ ਮੁੱਕ ਜਾਣੀ ਆ। ਇਹ ਤਾਂ ਲਿਆਂਦੀ ਆ।
ਤੇ ਲੇਬਰ ਦਾ ਕੰਮ ਨਹੀਂ ਹੈਗਾ, ਇਸੇ ਕਰਕੇ ਨਜ਼ਾਰਾ ਬਣ ਜਾਣਾ। ਬਾਕੀ ਇਹਨੂੰ ਸਵੇਰੇ ਚਲਾਵਾਂਗੇ, ਚਲਾਉਂਦੀ ਦਾ ਵਲੌਗ ਤੁਹਾਨੂੰ ਵੱਖਰਾ ਬਣਾ ਕੇ ਦਿਖਾਵਾਂਗੇ, ਕਿਵੇਂ ਦਾ ਇਹਦਾ ਕੁਤਰਾ, ਕਿਵੇਂ ਦਾ ਇਹਦਾ ਚਲਾਵਾ, ਟਾਂਡੇ ਟੂੰਡੇ ਸੱਟਦੀ ਤੇ ਨਹੀਂ, ਵਧੀਆ ਟਾਂਡਿਆਂ ਨੂੰ ਕੁਤਰਦੀ। ਮਿਲਦੇ ਨੈਕਸਟ ਵਲੌਗ 'ਚ, ਬਾਏ ਬਾਏ, ਟਾਟਾ।